ਸਤਿ ਸ਼੍ਰੀ ਅਕਾਲ ਜੀ, ਮੈਂ ਸਿੰਦਰਪਾਲ, ਬੀ ਆਰ ਸੀ ਬਲਾਕ ਡਾਰੀਆਂ। ਅੱਜ ਆਪਾਂ ਗੱਲ ਕਰਾਂਗੇ ਸੱਤਵੀਂ ਜਮਾਤ ਦੀ ਸੀ ਪੀ ਦੀ ਚੌਥੀ ਸ਼ੀਟ ਬਾਰੇ। ਹੇਠਾਂ ਬਿਜਲੀ ਘਟਕ ਅਤੇ ਉਹਨਾਂ ਦੇ ਸੰਕੇਤ ਦਿੱਤੇ ਗਏ ਨੇ। ਹਰੇਕ ਬਿਜਲੀ ਘਟਕ ਨੂੰ ਉਹਦੇ ਸਹੀ ਸੰਕੇਤ ਨਾਲ ਮਿਲਾਓ। ਬਿਜਲੀ ਬੱਲਬ ਬੀ, ਬੈਟਰੀ ਹੈਗੀ ਹੈ ਈ, ਯਾਨੀ ਜੇ ਆਪਾਂ ਦੇਖੀਏ ਤਾਂ ਦੂਜਾ ਇਹਦਾ ਆਨਸਰ, ਤਾਂ ਪਹਿਲੇ ਦਾ ਆਨਸਰ ਹੈ ਜੀ ਦੂਜਾ। ਚਿੱਤਰ A B C D ਵਿੱਚ ਬਿਜਲੀ ਸੈੱਲ ਦੇ ਦੋ ਟਰਮੀਨਲ ਦਰਸਾਏ ਗਏ ਨੇ। ਕਿਹੜਾ ਚਿੱਤਰ ਧਨਾਤਮਕ ਅਤੇ ਰਿਣਾਤਮਕ ਟਰਮੀਨਲਾਂ ਨੂੰ ਠੀਕ ਤਰੀਕੇ ਨਾਲ ਦਰਸਾਉਂਦਾ? ਹੁਣ ਦੇਖੋ ਜੀ, ਜੇ ਆਪਾਂ ਧਿਆਨ ਨਾਲ ਦੇਖੀਏ, ਜਿਹੜੀ ਧਾਤ ਦੀ ਟੋਪੀ ਪਲੱਸ ਹੈ ਅਤੇ ਉਹ ਨੀਚੇ ਜਿਹੜੀ ਡਿਸਕ ਆ ਉਹ ਮਾਈਨਸ ਹੈ, ਤਾਂ ਇਹਦਾ ਆਨਸਰ ਹੈ ਜੀ ਚਿੱਤਰ ਏ। ਸਾਇੰਸ ਮੇਲੇ ਦੌਰਾਨ ਸਾਹਸ ਸਰਕਾਰੀ ਹਾਈ ਸਕੂਲ ਮਿੰਟਾਂ ਕਪੂਰਥਲਾ ਦੇ ਵਿਦਿਆਰਥੀਆਂ ਨੂੰ ਤਿੰਨ ਬਿਜਲੀ ਸੈੱਲਾਂ ਨਾਲ ਬੱਲਬ ਜਲਾਉਣ ਲਈ ਕਿਹਾ ਗਿਆ। ਉਹਨਾਂ ਨੇ ਸੈੱਲਾਂ ਨੂੰ ਵੱਖ-ਵੱਖ ਤਰੀਕਿਆਂ ਨਾਲ ਜੋੜਤਾ, ਜਿਵੇਂ ਕਿ ਚਿੱਤਰ A B C D ਵਿੱਚ ਦਰਸਾਇਆ ਗਿਆ। ਕਿਹੜਾ ਚਿੱਤਰ ਸੈੱਲਾਂ ਦਾ ਲੜੀ ਵਿੱਚ ਠੀਕ ਜੋੜ ਦਰਸਾਉਂਦਾ ਹੈ? ਤਾਂ ਬੱਚੋ, ਜੇ ਆਪਾਂ ਨਜ਼ਰ ਮਾਰੀਏ, ਜਿਹੜਾ ਸਹੀ ਜੋੜ ਹੈਗਾ ਉਹ ਹੈ ਚਿੱਤਰ ਬੀ। ਤਾਂ ਤੀਜੇ ਦਾ ਆਨਸਰ ਹੈ ਜੀ ਚਿੱਤਰ ਬੀ। ਹੇਠਾਂ ਦਿੱਤੇ ਚਾਰ ਸਰਕਟ ਚਿੱਤਰਾਂ ਨੂੰ ਦੇਖੋ, ਕਿਹੜੇ ਸਰਕਟ ਵਿੱਚ ਬੱਲਬ ਜਗਿਆ? ਹੁਣ ਦੇਖੋ ਬੱਚੋ, ਜਿਹੜਾ ਇਹ ਸਰਕਟ ਆਪਾਂ ਚਾਰਾਂ ਵੱਲ ਨਜ਼ਰ ਮਾਰੀਏ ਤਾਂ ਚਾਰੇ ਸਰਕਟ ਜਿਹੜੇ ਨੇ ਖੁੱਲ੍ਹੇ ਸਰਕਟ ਨੇ, ਅਤੇ ਬੱਲਬ ਕਦੋਂ ਜਗਦਾ? ਜਦੋਂ ਸਰਕਟ ਜਿਹੜਾ ਹੈ ਉਹ ਬੰਦ ਹੋਏ। ਤਾਂ ਇਹਦਾ ਆਨਸਰ ਚੌਥੇ ਦਾ ਹੋਊਗਾ ਜੀ ਇਹਨਾਂ ਵਿੱਚੋਂ ਕੋਈ ਨਹੀਂ। ਹੇਠ ਦਿੱਤੇ ਚਾਰ ਸਰਕਟਾਂ ਚਿੱਤਰਾਂ ਵਿੱਚ ਹਰੇਕ ਸਰਕਟ ਨੂੰ ਇੱਕ ਸੈੱਲ ਇੱਕ ਬੱਲਬ ਨਾਲ ਜੋੜਿਆ ਗਿਆ। ਕਿਹੜੇ ਸਰਕਟ ਵਿੱਚ ਬੱਲਬ ਵਧੇਰੇ ਜਗੇਗਾ? ਹੁਣ ਦੇਖੋ, ਸਰਕਟ ਸੇਮ ਹੈ ਤਾਂ ਜਿਹੜੇ ਸਾਰੇ ਬੱਲਬ ਨੇ ਉਹ ਇੱਕੋ ਜਿਹੇ ਜਗਣਗੇ। ਤਾਂ ਪੰਜਵੇਂ ਦਾ ਆਨਸਰ ਹੈ ਜੀ ਚੌਥਾ। ਸਤੰਬਰ ਦੋ ਹਜ਼ਾਰ ਪੱਚੀ ਦੀ ਗੱਲ ਹੈ, ਏਸੀ ਕੋਚ ਵਿੱਚ ਅੱਗ ਲੱਗ ਗਈ। ਰੇਲਵੇ ਅਧਿਕਾਰੀਆਂ ਦੇ ਅਨੁਸਾਰ ਅੱਗ ਕੋਚ ਦੇ ਏਅਰ ਕੰਡੀਸ਼ਨਿੰਗ ਸਿਸਟਮ ਵਿੱਚ ਸ਼ਾਰਟ ਸਰਕਟ ਕਾਰਨ ਲੱਗੀ। ਕਿਹੜਾ ਵਿਗਿਆਨਿਕ ਸਿਧਾਂਤ ਜਿਹੜਾ ਹੈ ਇਹਨੂੰ ਚੰਗੀ ਤਰ੍ਹਾਂ ਸਮਝਾ ਸਕਦਾ ਹੈ? ਹੁਣ ਦੇਖੋ, ਦੂਜਾ ਪੁਆਇੰਟ ਆਪਾਂ ਦੇਖਦੇ ਹਾਂ, ਬਿਜਲੀ ਧਾਰਾ ਦੇ ਤਾਪਣ ਪ੍ਰਭਾਵ ਨਾਲ ਤਾਰ ਅਤੇ ਜਿਹੜਾ ਇਨਸੂਲੇਸ਼ਨ ਗਰਮ ਹੋਣ ਕਰਕੇ ਉਹ ਜਲ ਗਏ। ਤਾਂ ਦੂਜਾ ਇਹਦਾ ਆਨਸਰ। ਹੇਠਾਂ ਦਿੱਤੇ ਗਏ ਵਿੱਚੋਂ ਇੱਕ ਜਿਹੀਆਂ ਨਾਈਕ੍ਰੋਮ ਤਾਰਾਂ ਨੂੰ ਇੱਕ, ਦੋ ਅਤੇ ਤਿੰਨ ਸੈੱਲਾਂ ਨਾਲ ਜੋੜਿਆ ਗਿਆ। ਕਿਹੜੇ ਸਰਕਟ ਵਿੱਚ ਨਾਈਕ੍ਰੋਮ ਤਾਰ ਸਭ ਤੋਂ ਜ਼ਿਆਦਾ ਗਰਮ ਹੋਏਗੀ? ਹੁਣ ਦੇਖੋ, ਜਿਹੜੇ ਵਿੱਚ ਸੈੱਲ ਜ਼ਿਆਦਾ ਲੱਗੇ ਨੇ ਸਰਕਟ 'ਚ, ਉੱਥੇ ਹੀ ਤਾਰ ਜਿਹੜੀ ਹੈ ਉਹ ਜ਼ਿਆਦਾ ਗਰਮ ਰਹੇਗੀ। ਤਾਂ ਇਹਦਾ ਆਨਸਰ ਹੈ ਜੀ ਸਰਕਟ ਸੀ ਵਿੱਚ। ਅਗਮਜੋਤ ਨੇ ਇੱਕ ਚੁੰਬਕੀ ਕੰਪਸ ਨੂੰ ਬਿਜਲੀ ਤਾਰ ਜਿਸ ਵਿੱਚੋਂ ਬਿਜਲੀ ਗੁਰ ਗੁਜ਼ਰ ਰਹੀ ਸੀ ਦੇ ਨੇੜੇ ਰੱਖਿਆ। ਚੁੰਬਕੀ ਸੂਈ ਵਿਖੇਪਿਤ ਹੋ ਗਈ। ਜਦੋਂ ਉਸਨੇ ਬਿਜਲੀ ਧਾਰਾ ਦੀ ਦਿਸ਼ਾ ਬਦਲੀ ਤਾਂ ਸੂਈ ਵਿਰੋਧੀ ਦਿਸ਼ਾ ਵਿੱਚ ਵਿਖੇਪਿਤ ਹੋ ਗਈ। ਤਾਂ ਇਹਦਾ ਰੀਜਨ ਕੀ ਹੈ? ਇਹਦਾ ਰੀਜਨ ਹੈ ਜੀ, ਬਿਜਲੀ ਧਾਰਾ ਜਿਹੜੀ ਆ ਚੁੰਬਕੀ ਖੇਤਰ ਪੈਦਾ ਕਰ ਸਕਦੀ ਆ, ਜਿਸ ਦੀ ਦਿਸ਼ਾ ਬਿਜਲੀ ਧਾਰਾ ਦੀ ਦਿਸ਼ਾ 'ਤੇ ਨਿਰਭਰ ਕਰਦੀ ਆ।
ਇੱਕ ਵਿਦਿਆਰਥੀ ਨੇ ਇੱਕ ਲੋਹੇ ਦੀ ਕਿੱਲ 'ਤੇ ਤਾਂਬੇ ਦੀ ਤਾਰ ਲਪੇਟ ਕੇ ਬਿਜਲੀ ਚੁੰਬਕ ਬਣਾਇਆ। ਉਸਨੇ ਇਸ ਨੂੰ ਬੈਟਰੀ ਨਾਲ ਜੋੜਿਆ ਤੇ ਵੇਖਿਆ ਕਿ ਇਹ ਲੋਹੇ ਦੀਆਂ ਪਿੰਨਾਂ ਨੂੰ ਖਿੱਚਦਾ ਹੈ। ਜਦੋਂ ਉਹਨੇ ਸਵਿੱਚ ਬੰਦ ਕੀਤਾ ਤਾਂ ਲੋਹੇ ਦੀਆਂ ਪਿੰਨਾਂ ਡਿੱਗ ਗਈਆਂ। ਕਿਉਂ ਡਿੱਗ ਗਈਆਂ? ਕਿਉਂਕਿ ਬਿਜਲੀ ਧਾਰਾ ਰੋਕਣ 'ਤੇ ਜਿਹੜੀ ਬਿਜਲੀ ਧਾਰਾ ਰੁਕ ਗਈ ਅਤੇ ਚੁੰਬਕਤਾ ਜਿਹੜੀ ਆ ਉਹ ਖਤਮ ਹੋ ਗਈ। ਤਾਂ ਪਹਿਲਾ ਇਹਦਾ ਆਨਸਰ ਆ। ਕਬਾੜਖਾਨਿਆਂ ਵਿੱਚ ਵੱਡੀਆਂ ਕਰੇਨਾਂ ਕਾਰਾਂ ਨੂੰ ਉਠਾਉਣ ਲਈ ਤਾਕਤਵਰ ਬਿਜਲ ਚੁੰਬਕ ਦੀ ਵਰਤੋਂ ਕਰਦੀਆਂ ਨੇ। ਜੇਕਰ ਆਪਰੇਟਰ ਕੋਇਲ ਵਿੱਚ ਬਿਜਲੀ ਧਾਰਾ ਵਧਾ ਦੇਵੇ ਤਾਂ ਚੁੰਬਕ ਦੀ ਖਿੱਚਣ ਦੀ ਤਾਕਤ 'ਤੇ ਕੀ ਅਸਰ ਹੋਵੇ? ਦੇਖੋ, ਜੇ ਉਹ ਕੋਇਲ ਦੀ ਬਿਜਲੀ ਧਾਰਾ ਵਧਾਏਗਾ ਤਾਂ ਜਿਹੜੀ ਚੁੰਬਕਤਾ ਹੈ, ਚੁੰਬਕ ਦੀ ਖਿੱਚਣ ਸ਼ਕਤੀ ਆ, ਇਹ ਵੱਧ ਜਾਵੇਗੀ। ਤਾਂ ਦੂਜਾ ਇਹਦਾ ਆਨਸਰ। ਇੱਕ ਘਰ ਵਿੱਚ ਬਹੁਤ ਸਾਰੇ ਬਿਜਲੀ ਉਪਕਰਨ ਇੱਕ ਹੀ ਸੌਕਟ ਨਾਲ ਜੁੜੇ ਹੋਏ ਸਨ ਅਤੇ ਅਚਾਨਕ ਫਿਊਜ਼ ਉੜ ਗਿਆ। ਇਹ ਕੀ ਦਰਸਾਉਂਦਾ ਹੈ? ਇਹ ਦਰਸਾਉਂਦਾ ਵੀ ਓਵਰਲੋਡ ਕਾਰਨ ਜਿਹੜੀ ਬਿਜਲੀ ਧਾਰਾ ਹੈ ਉਹ ਬਹੁਤ ਵੱਧ ਗਈ। ਬਿਜਲੀ ਤਾਰ ਵਿੱਚ ਬਿਜਲੀ ਧਾਰਾ ਕਾਰਨ ਪੈਦਾ ਹੋਈ ਗਰਮੀ ਕਿਹੜੇ ਤੱਤਾਂ 'ਤੇ ਨਿਰਭਰ ਕਰਦੀ ਆ? ਤਾਂ ਇਹ ਦੇਖੋ, ਤਾਰ ਦੇ ਪਦਾਰਥ 'ਤੇ ਵੀ ਕਰਦੀ ਆ, ਮੋਟਾਈ 'ਤੇ ਵੀ ਕਰਦੀ ਆ ਅਤੇ ਲੰਬਾਈ 'ਤੇ ਵੀ ਕਰਦੀ ਆ। ਤਾਂ ਇਹਦਾ ਆਨਸਰ ਆਊਗਾ ਜੀ ਸਾਰੇ, ਉਪਰੋਕਤ ਸਭ। ਬੈਟਰੀ ਅਤੇ ਬੱਲਬ ਨਾਲ ਜੋੜੇ ਸਰਕਟ ਵਿੱਚ ਬਿਜਲੀ ਤਾਰਾਂ ਵਿੱਚ ਚਾਰਜ ਕਿਵੇਂ ਗਤੀ ਕਰਦਾ? ਤਾਂ ਦੇਖੋ, ਚਾਰਜ ਜਿਹੜੇ ਨੇ ਇੱਕ ਸਿਰੇ ਤੋਂ ਧੱਕੇ ਜਾਂਦੇ ਹਨ ਅਤੇ ਦੂਜੇ ਸਿਰੇ ਵੱਲ ਖਿੱਚੇ ਜਾਂਦੇ ਹਨ। ਦੂਜਾ ਇਹਦਾ ਆਨਸਰ। ਬੈਟਰੀ ਨਾਲ ਜੁੜੇ ਬੱਲਬਾਂ ਦੇ ਚਿੱਤਰਾਂ ਨੂੰ ਦੇਖੋ, ਕਿਹੜਾ ਬਿਆਨ ਠੀਕ ਤਰੀਕੇ ਨਾਲ ਦਰਸਾਉਂਦਾ ਕਿ ਬਿਜਲੀ ਧਾਰਾ ਸਰਕਟ ਵਿੱਚ ਕਿਵੇਂ ਜਾਂਦੀ ਆ? ਤਾਂ ਇਹਦਾ ਆਨਸਰ ਹੈ ਜੀ, ਇੱਕ ਤਾਰ ਰਾਹੀਂ ਬਿਜਲੀ ਧਾਰਾ ਬੱਲਬ ਤੱਕ ਜਾਂਦੀ ਆ, ਬੱਲਬ ਵਿੱਚੋਂ ਖਰਚ ਹੋ ਜਾਂਦੀ ਹੈ, ਬੱਲਬ ਵਿੱਚੋਂ ਲੰਘ ਕੇ ਬੈਟਰੀ ਤੱਕ ਵਾਪਸ ਆਉਂਦੀ ਆ। ਦੂਜੇ ਤਾਰ ਵਿੱਚ ਬਿਜਲੀ ਧਾਰਾ ਦਾ ਆਕਾਰ ਇੱਕੋ ਜਿਹਾ ਹੋਏਗਾ। ਤਾਂ ਤੀਜਾ ਇਹਦਾ ਆਨਸਰ। ਧੰਨਵਾਦ।